ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਚੌਥੇ ਪਾਤਸ਼ਾਹ ਜੀ ਭਾਈ ਆਪਣੀ ਰਸਨਾ ਤੋਂ ਬਚਨ ਕਰਦੇ ਹਨ। ਆਸਾ ਰਾਗ ਵਿੱਚ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਚਾਰ ਸੌ ਛਿਆਲੀ ਅੰਗ ਤੇ ਮਹਾਰਾਜ ਜੀ ਦੇ ਅਗਲੇ ਆ ਸ਼ਬਦ ਸੁਭਾਇਮਾਨ ਹਨ। ਗਿਆਰਾਂ ਸ਼ਬਦ ਪਾਤਸ਼ਾਹ ਜੀ ਦੇ ਸੰਪੂਰਨ ਹੋਏ ਹਨ। ਆਓ ਸਤਿਗੁਰੂ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ ਜੀ। ਹਰ ਕੀਰਤ ਮਨ ਭਾਈ ਪਰਮ ਗਤ ਪਾਈ, ਹਰ ਮਨ ਤਨ ਮੀਠ ਲਗਾਨ ਜੀਉ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ ਮਹਾਰਾਜ ਭਾਈ ਸ਼ਬਦ ਦੀ ਰਮਤਾ ਕਰਦੇ ਹਨ। ਕੀਰਤ ਹਰ ਕੀਰਤ ਮਨ ਭਾਈ ਪਰਮ ਗਤ ਪਾਈ, ਹਰ ਮਨ ਤਨ ਮੀਠ ਲਗਾਨ ਜੀਓ। ਇਹ ਮਹਾਰਾਜ ਜੀ ਕੇ ਬਚਨ ਕਰਦੇ ਹਨ ਭਾਈ ਜਦੋਂ ਕਿਸੇ ਜਗਿਆਸੂ ਦੀ, ਪ੍ਰਾਨੀ ਦੀ, ਗੁਰਸਿੱਖ ਦੀ ਉਹਦੀ ਪਰਮਾਤਮਾ ਦੀ ਕੀਰਤੀ ਗਾਣਾ ਕਰਦਾ ਹੈ, ਇਹ ਮਹਾਰਾਜ ਜੀ ਕਹਿੰਦੇ ਉਹਦੀ ਕੀਰਤੀ ਮਹਾਰਾਜ ਜੀ ਕਹਿੰਦੇ ਉਹਨੂੰ ਭਾ ਜਾਂਦੀ ਹੈ। ਜੇ ਕਿਸੇ ਦੀ ਕੀਰਤ ਗਾਈ ਹੋਈ ਉਹਨੂੰ ਭਾ ਜਾਵੇ, ਪਰਮਗਤ ਪਾਈ, ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਤੋਂ ਪਰਮਗਤ ਦੀ ਪ੍ਰਾਪਤੀ ਹੋ ਜਾਂਦੀ ਹੈ। ਹਰ ਮਨ ਤਨ ਮੀਠ ਲਗਾਨ ਜੀਉ। ਇਹ ਮਹਾਰਾਜ ਜੀ ਕਹਿੰਦੇ ਫਿਰ ਮਨ ਅਤੇ ਤਨ ਨੂੰ ਮਹਾਰਾਜ ਜੀ ਮੀਠ ਲਗਾਨ ਤੋਂ ਭਾਵ ਕੀ ਪਿਆਰਾ ਲੱਗਦਾ ਹੈ। ਉਹ ਪਰਮੇਸ਼ਰ ਹਿਰਦੇ ਦੇ ਵਿੱਚ ਚੰਗਾ ਲੱਗਦਾ, ਪਿਆਰਾ ਲੱਗਦਾ ਹੈ। ਹਰ ਹਰ ਰਸ ਪਾਇਆ ਗੁਰਮਤਿ ਹਰ ਧਿਆਇਆ, ਧੁਰ ਮਸਤਕ ਭਾਗ ਪ੍ਰਾਨ ਜੀਉ। ਮਹਾਰਾਜ ਜੀ ਕਹਿੰਦੇ ਹਰੀ ਨੂੰ ਪਾ ਲੈਣਾ, ਜਿਸ ਵਡਭਾਗੀ ਨੇ ਮਹਾਰਾਜ ਜੀ ਕਹਿੰਦੇ ਹਰ ਹਰ ਜਪ ਕੇ ਉਹਦੇ ਰਸ ਨੂੰ ਪਾਣਾ ਕੀਤਾ, ਉਹਦਾ ਬ੍ਰਹਮ ਰਸ ਦੀ ਪ੍ਰਾਪਤੀ ਕਰ ਲਈ। ਗੁਰਮਤਿ ਹਰ ਗੁਰੂ ਦੀ ਮੱਤ ਲੈ ਕੇ ਗੁਰੂ ਦੀ ਸਿੱਖਿਆ ਅਨੁਸਾਰ ਧਾ ਨਾਮ ਨੂੰ ਮਹਾਰਾਜ ਜੀ ਕਹਿੰਦੇ ਹਰੀ ਦੇ ਨੂੰ ਧਿਆਉਣਾ ਕੀਤਾ, ਜਪਣਾ ਕੀਤਾ, ਧੁਰ ਮਸਤਕ ਭਾਗ ਪ੍ਰਾਨ ਜੀਉ। ਮਹਾਰਾਜ ਜੀ ਕਹਿੰਦੇ ਐਸੇ ਪ੍ਰਾਨੀ ਦੇ, ਐਸੇ ਗੁਰਸਿੱਖ ਦੇ ਮਸਤਕ ਦੇ ਭਾਗ ਮਹਾਰਾਜ ਜੀ ਕਹਿੰਦੇ ਪਹਿਲੋਂ ਤੋਂ ਹੀ ਵੱਡੇ ਭਾਗ, ਮਹਾਰਾਜ ਜੀ ਕਹਿੰਦੇ ਪੁਰਾਣੇ ਭਾਗ ਤੋਂ ਭਾਗ ਪਿਛਲੇ ਭਾਗ ਜਾਗ ਗਏ।
ਮਹਾਰਾਜ ਜੀ ਕਹਿੰਦੇ ਧੁਰ ਮਸਤਕ ਭਾਗ ਪੁਰਾਣ ਜੀਓ। ਮਹਾਰਾਜ ਜੀ ਕਹਿੰਦੇ ਪਿਛਲੇ ਭਾਗ ਜਾਗ ਗਏ, ਜਿਹਦੇ ਕਰਕੇ ਗੁਰੂ ਦੀ ਮੱਤ ਦੇ ਅਨੁਸਾਰ ਉਹ ਪ੍ਰਾਨੀ, ਉਹ ਜੀਵ, ਮਹਾਰਾਜ ਜੀ ਕਹਿੰਦੇ ਉਹਨੂੰ ਧਿਆਉਣਾ ਕਰਦਾ ਹੈ। ਧੁਰ ਮਸਤਕ ਭਾਗ ਹਰ ਨਾਮ ਸੁਹਾਗ, ਹਰ ਨਾਮੇ ਹਰ ਗੁਣ ਗਾਇਆ। ਤੇ ਮਹਾਰਾਜ ਜੀ ਕਹਿੰਦੇ ਧੁਰ ਦੇ ਜਿਹੜੇ ਭਾਗ ਹਨ, ਮਹਾਰਾਜ ਜੀ ਕਹਿੰਦੇ ਉਹ ਚੰਗੇ ਚੰਗੇ ਭਾਗ ਸੀ ਜਿਹੜੇ ਉਹ ਜਾਗ ਪਏ। ਮਹਾਰਾਜ ਜੀ ਕਹਿੰਦੇ ਪਿਛਲੇ ਕਰਮਾਂ ਦੇ ਜਿਹੜੇ ਵੱਡ ਵੱਡੇ ਭਾਗ ਸੀ ਉਹ ਜਾਗ ਪਏ, ਚੰਗੇ ਭਾਗ ਧੁਰ ਮਸਤਕ ਭਾਗ ਹਰ ਨਾਮ। ਮਹਾਰਾਜ ਜੀ ਕਹਿੰਦੇ ਨਾਮ ਜਪਣ ਦਾ ਸਮਾਂ ਪ੍ਰਾਪਤ ਹੋ ਗਿਆ। ਮਹਾਰਾਜ ਜੀ ਕਹਿੰਦੇ ਸੁਭਾਗ ਸ਼ੋਭਾ ਨੀਕ, ਸੁਭਾਗ ਤੋਂ ਭਾਵ ਕਿ ਸੋਭਨੀਕ ਬਣ ਗਿਆ ਮਨੁੱਖ, ਨਾਮੇ ਹਰ ਗੁਣ ਗਾਇਆ। ਮਹਾਰਾਜ ਜੀ ਕਹਿੰਦੇ ਹਰੀ ਦੇ ਨਾਮ ਦੇ ਗੁਣਾਂ ਨੂੰ ਜਦੋਂ ਨਾਮ ਦੇ ਗੀਤ ਨੂੰ ਗਾਣਾ ਕੀਤਾ, ਮਸਤਕ ਮਣੀ ਪ੍ਰੀਤ ਬਹੁ ਪ੍ਰਗਟੀ, ਹਰ ਨਾਮੇ ਹਰ ਸੁਹਾਇਆ। ਮਹਾਰਾਜ ਜੀ ਕਹਿੰਦੇ ਫਿਰ ਮਸਤਕ ਦੇ ਉੱਤੇ ਉਹ ਮਣੀ ਪ੍ਰਗਟ ਹੋ ਗਈ, ਚੰਗੇ ਭਾਗਾਂ ਦੀ ਮਹਾਰਾਜ ਜੀ ਕਹਿੰਦੇ ਲਿਖਤ ਪ੍ਰਗਟ ਹੋ ਗਈ। ਮਸਤਕ ਮਣੀ ਪ੍ਰੀਤ, ਮਹਾਰਾਜ ਜੀ ਕਹਿੰਦੇ ਉਹਦੇ ਨਾਲ ਜਦੋਂ ਪ੍ਰੀਤ ਪਾਣੀ ਕੀਤੀ, ਪ੍ਰੇਮ ਪਿਆਰ ਪਾਣਾ ਕੀਤਾ, ਮਹਾਰਾਜ ਜੀ ਕਹਿੰਦੇ ਫਿਰ ਮਸਤਕ ਮਣੀ ਸੁਭਾਗ ਜੀ। ਉਹ ਮਹਾਰਾਜ ਜੀ ਕਹਿੰਦੇ ਮਸਤਕ ਦੇ ਜਿਹੜੇ ਭਾਗ ਹਨ, ਮਹਾਰਾਜ ਜੀ ਕਹਿੰਦੇ ਉਹ ਜਾਗ ਪਏ। ਮਸਤਕ ਮਣੀ ਪ੍ਰੀਤ ਬੋ ਪ੍ਰਗਟੀ, ਹਰ ਨਾਮੇ ਹਰ ਸੁਹਾ ਸੁਹਾਇਆ। ਨਾਮ ਜਿਹੜਾ ਸੋਭਾ ਨੀਕ ਬਣ ਗਿਆ। ਮਹਾਰਾਜ ਜੀ ਕਹਿੰਦੇ ਉਹ ਭਾਗ ਜਾਗ ਕੇ ਨਾਮ ਨੂੰ ਜਪਣ ਦਾ ਅਵਸਰ ਮਿਲਿਆ, ਉਹਨੂੰ ਧਿਆ ਕੇ ਮਹਾਰਾਜ ਜੀ ਕਹਿੰਦੇ ਮੱਥੇ ਦੀ ਮਸਤਕ ਦੀ ਜਿਹੜੀ ਰੇਖਾ ਸੀ ਉਹ ਸੋਭਨੀਕ ਬਣ ਗਈ। ਜੋਤੀ ਜੋਤ ਮਿਲੀ ਪ੍ਰਭ ਪਾਇਆ, ਮਿਲ ਸਤਿਗੁਰ ਮਨਵਾ ਮਨ ਮਾਨ ਜੀਓ। ਜਦੋਂ ਮਨੁੱਖ ਦੀ ਹਿਰਦੇ ਦੀ ਜਿਹੜੀ ਜੋਤ ਹੈ ਆਤਮਾ, ਉਹ ਕਾਇਆ ਦੇ ਵਿੱਚ ਜਿਹੜੀ ਜੋਤ ਹੈ ਉਹਦੀ ਪ੍ਰਮਾਤਮਾ ਦੀ, ਉਸ ਜੋਤ ਦੇ ਨਾਲ ਮਿਲ ਜਾਂਦੀ ਹੈ। ਜਿਹੜਾ ਸਰੀਰ ਹੈ ਨਾ, ਇਹ ਵੀ ਆਤਮਾ ਉਹਦੀ ਅੰਸ਼ ਬੰਸ਼ ਹੈ ਪਰਮਾਤਮਾ ਦੀ। ਜਦੋਂ ਕੋਈ ਸਰੀਰ ਰਾਹੀਂ, ਜਿਹਬਾ ਰਾਹੀਂ ਪਰਮਾਤਮਾ ਨੂੰ ਵਾਰ-ਵਾਰ ਦ੍ਰਿੜ ਕਰਦਾ ਹੈ ਤੇ ਇਹ ਅੰਦਰਲੀ ਜੋਤ ਉਹ ਪਰਮਾਤਮਾ ਦੀ ਜੋਤ ਵਿੱਚ ਲੀਨ ਹੁੰਦੀ ਹੈ। ਜੋਤੀ ਜੋਤ ਮਿਲੀ ਸੰਪੂਰਨ ਥੀਆ ਰਾਮ, ਮਹਾਰਾਜ ਜੀ ਬਚਨ ਕਰਦੇ ਹਨ। ਤੇ ਵੀ ਕਹਿੰਦੇ ਜੋਤੀ ਜੋਤ ਮਿਲੀ ਪ੍ਰਭ ਪਾਇਆ, ਮਿਲ ਸਤਿਗੁਰ ਮਨਵਾ ਮਾਨ ਜੀਓ। ਮਹਾਰਾਜ ਜੀ ਕਹਿੰਦੇ ਮਨਵਾ ਜਿਹੜਾ ਸੀ ਮਨ, ਉਹ ਚਰਨਾਂ ਦੇ ਵਿੱਚ ਆ ਟਿਕਿਆ ਤੇ ਮਹਾਰਾਜ ਜੀ ਕਹਿੰਦੇ ਜੋਤੀ ਵਿੱਚ ਜੋਤ ਮਿਲ ਗਈ। ਸਤਿਗੁਰ ਮਨਵਾ ਮਾਨ, ਫਿਰ ਮਹਾਰਾਜ ਜੀ ਕਹਿੰਦੇ ਮਾਨ ਹਾਸਲ ਕੀਤਾ। ਮਹਾਰਾਜ ਜੀ ਕਹਿੰਦੇ ਉਹਦੇ ਗੁਣ ਪਾ ਕੇ ਉਹਦੀ ਜੋਤ ਵਿੱਚ ਆਪਣਾ ਆਤਮਾ ਨੂੰ ਜਦੋਂ ਇੱਕ ਕੀਤਾ ਤੇ ਫਿਰ ਮਾਨ ਦੀ ਪ੍ਰਾਪਤੀ ਹੋਈ। ਹਰ ਕੀਰਤ ਮਨ ਭਾਈ ਪਰਮ ਗਤ ਪਾਈ, ਹਰ ਮਨ ਤਨ ਮੀਠ ਲਗਾਨ ਜੀਉ।
ਉਹ ਪਹਿਲੀ ਪੰਕਤੀ ਮਹਾਰਾਜ ਜੀ ਫਿਰ ਦ੍ਰਿੜ ਕਰਾਉਂਦੇ ਹਨ। ਹਰ ਕੀਰਤ, ਉਹਦੀ ਜਦੋਂ ਕੀਰਤੀ ਮਹਾਰਾਜ ਜੀ ਕਹਿੰਦੇ ਗਾਣਾ ਕੀਤੀ, ਤੇ ਮਹਾਰਾਜ ਜੀ ਕਹਿੰਦੇ ਮਨ ਭਾਈ, ਮਹਾਰਾਜ ਜੀ ਕਹਿੰਦੇ ਉਹਨੂੰ ਭਾਗੇ, ਚੰਗੇ ਲੱਗੇ। ਭਾਈ ਤੋਂ ਭਾਵ ਇੱਥੇ ਭਾਈ ਲਫ਼ਜ਼ ਦਾ ਅਰਥ ਇਹ ਬਣਦਾ ਕਿ ਉਹਨੂੰ ਚੰਗੇ ਲੱਗੇ, ਭਾਗੇ। ਪਰਮਗਤ ਪਾਈ, ਮਹਾਰਾਜ ਜੀ ਕਹਿੰਦੇ ਪਰਮ ਗਤੀ ਦੀ ਪ੍ਰਾਪਤੀ ਹੋਈ। ਮਹਾਰਾਜ ਜੀ ਕਹਿੰਦੇ ਹਰ ਹਰ ਮਨ ਮਨ ਤਨ ਮੀਠ ਲਗਾਨ ਜੀਓ। ਮਹਾਰਾਜ ਜੀ ਕਹਿੰਦੇ ਉਹ ਮਨ, ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਵਿੱਚ ਟਿਕ ਗਿਆ ਤੇ ਮਹਾਰਾਜ ਜੀ ਕਹਿੰਦੇ ਉਹਦੀ ਬਾਣੀ ਦਾ ਮਿੱਠਾ ਲੱਗ ਗਿਆ, ਭਾਵ ਕਿ ਉਹਦੀ ਬਾਣੀ ਚੰਗੀ ਲੱਗਣ ਲੱਗੀ। ਉਹਦੇ ਨਾਮ ਨੂੰ ਮਹਾਰਾਜ ਜੀ ਕਹਿੰਦੇ ਉਹਦਾ ਰਸ ਜਿਹੜਾ ਸੀ ਆਨੰਦ ਲੈਣਾ ਕੀਤਾ। ਹਰ ਹਰ ਜਸ ਗਾਇਆ ਪਰਮ ਪਦ ਪਾਇਆ, ਇਹ ਉੱਤਮ ਜਨ ਪ੍ਰਧਾਨ ਜੀਓ। ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ, ਹਰ ਹਰ ਜਸ ਗਾਇਆ ਪਰਮ ਪਦ ਪਾਇਆ ਤੇ ਉੱਤਮ ਪ੍ਰਧਾਨ ਜੀਓ। ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਹਰੀ ਦੇ ਰਸ ਨੂੰ ਗਾਉਣਾ ਕੀਤਾ, ਉਹਦਾ ਨਾਮ ਦੇ ਗੀਤ ਗਾਉਣਾ ਕੀਤੇ, ਹਰੀ ਦੇ ਜਸ ਦੇ ਗੀਤ ਗਾਏ। ਜਿਵੇਂ ਸੰਸਾਰੀ ਲੋਕ ਸੰਸਾਰੀ ਗੀਤ ਗਾਉਂਦੇ ਹਨ ਬਣਾਉਟੀ, ਤੇ ਵਾਰ-ਵਾਰ ਦ੍ਰਿੜ ਕਰਦੇ ਹਨ ਨਾ, ਉਹ ਜਿਹਵਾ ਤੋਂ ਫਿਰ ਦ੍ਰਿੜ ਪੱਕੇ ਹੋ ਜਾਂਦੇ ਹਨ, ਮੈਮਰੀ ਵਿੱਚ ਫਿੱਟ ਹੋ ਜਾਂਦੇ ਨੇ, ਫਿਰ ਵਾਰ-ਵਾਰ ਉਹੀ ਯਾਦ ਆਉਂਦੇ ਹਨ ਤੇ ਉਵੇਂ ਦੀ ਬੁੱਧੀ ਬਣ ਜਾਂਦੀ, ਮਨ ਬਣ ਜਾਂਦਾ, ਫਿਰ ਉਸੇ ਗੀਤਾਂ ਦਾ ਪ੍ਰਭਾਵ ਮਨ ਤੇ ਪੈਂਦਾ। ਇਸੇ ਤਰ੍ਹਾਂ ਹੀ ਜਦੋਂ ਬਾਣੀ ਦੇ ਗੀਤ ਗੁਰਮੁਖ ਪਿਆਰਾ ਗਾਉਂਦਾ, ਮਹਾਰਾਜ ਜੀ ਕਹਿੰਦੇ ਉਹਦੇ ਮਨ ਤੇ ਇਸ ਬਾਣੀ ਦਾ ਪ੍ਰਭਾਵ ਪੈਂਦਾ। ਔਗਣਾਂ ਦਾ ਨਾਸ ਕਰਦੀ ਬਾਣੀ। ਹਰ ਹਰ ਜਸ ਗਾਇਆ, ਉਹ ਨਾਮ ਦੇ ਗੀਤ ਗਾਉਣਾ ਕੀਤੇ, ਮਹਾਰਾਜ ਜੀ ਕਹਿੰਦੇ ਪਰਮ ਪਦ ਪਾਇਆ, ਉਹ ਪਰਮ ਪਦਵੀ ਦੀ ਪ੍ਰਾਪਤੀ ਹੋ ਗਈ ਤੇ ਉੱਤਮ। ਮਹਾਰਾਜ ਜੀ ਕਹਿੰਦੇ ਐਸੇ ਪੁਰਸ਼ ਐਸੇ ਮਨੁੱਖ ਉੱਤਮ ਬਣ ਜਾਂਦੇ ਹਨ, ਉਹਨਾਂ ਨੂੰ ਪ੍ਰਧਾਨਤਾ ਪ੍ਰਾਪਤ ਹੋ ਗਈ। ਉੱਤਮ ਜਨ ਪ੍ਰਧਾਨ ਜੀਓ, ਕਹਿੰਦੇ ਉਹਨਾਂ ਦਾ ਲੋਕ ਦੇ ਵਿੱਚ ਵੀ ਪ੍ਰਧਾਨਤਾ ਮਿਲੀ, ਆਓ ਜਸ ਹੋਇਆ ਤੇ ਪਰਲੋਕ ਵਿੱਚ ਵੀ ਪ੍ਰਧਾਨਤਾ ਪ੍ਰਾਪਤ ਹੋਈ। ਤਨ ਤਨ ਤਿਨ ਹਮ ਚਰਨ ਸਰੇਵੈ ਖਿਨ ਖਿਨ, ਪਗ ਧੁਵੈ ਜਿਨ ਹਰ ਮੀਠ ਲਗਾਨ ਜੀਓ। ਦੇਖੋ ਮਹਾਰਾਜ ਜੀ ਬਚਨ ਕਰਦੇ ਹਨ ਗੁਰੂ ਰਾਮਦਾਸ, ਕਹਿੰਦੇ ਅਸੀਂ ਉਹਨਾਂ ਦੇ ਪੈਰ ਧੋਣਾ ਕਰਦੇ ਹਾਂ। ਤਿਨ ਹਮ ਚਰਨ ਸਰੇਵੈ ਖਿਨ ਖਿਨ, ਜਿਨ੍ਹਾਂ ਨੇ ਉਹ ਮਾਲਕ ਨੂੰ ਚੇਤੇ ਕੀਤਾ ਨਾ, ਜਿਨ੍ਹਾਂ ਨੇ ਵਾਰ-ਵਾਰ ਉਹਦਾ ਜਸ ਗਾਣਾ ਕੀਤਾ, ਉਹਨਾਂ ਨੂੰ ਪਰਮ ਪਦਵੀ ਮਿਲੀ। ਮਹਾਰਾਜ ਜੀ ਕਹਿੰਦੇ ਉਹ ਜਨ ਪ੍ਰਧਾਨ ਹੋ ਗਏ। ਤੇ ਮਹਾਰਾਜ ਜੀ ਫਿਰ ਕਹਿੰਦੇ ਨੇ ਤਿੰਨ ਹਮ, ਉਹਨਾਂ ਦੇ ਅਸੀਂ ਮਹਾਰਾਜ ਜੀ ਕਹਿੰਦੇ ਚਰਨ ਸਰੇਵੈ, ਚਰਨ ਘੁੱਟਣਾ ਕਰਦੇ ਹਨ। ਮਹਾਰਾਜ ਜੀ ਕਹਿੰਦੇ ਚਰਨ ਘੁੱਟਣੇ ਚਾਹੀਦੇ ਹਨ। ਤਿੰਨ ਹਮ ਚਰਨ ਸਰੇਵੈ ਖਿਨ ਖਿਨ, ਵਾਰ-ਵਾਰ, ਖਿਨ ਖਿਨ ਤੋਂ ਭਾਵ ਵਾਰ-ਵਾਰ। ਮਹਾਰਾਜ ਜੀ ਕਹਿੰਦੇ ਚਰਨ ਘੁੱਟਣਾ ਅਤੇ ਪੱਗ, ਪੱਗ ਪੈਰ ਨੂੰ ਕਹਿੰਦੇ ਹਨ ਧੋਵੈ। ਮਹਾਰਾਜ ਜੀ ਕਹਿੰਦੇ ਐਸੇ ਗੁਰਸਿੱਖ ਪਿਆਰਿਆਂ ਦੇ ਪੈਰ ਧੋਣੇ ਚਾਹੀਦੇ ਹਨ, ਜਿਹੜੇ ਭਗਤ ਜਨ ਵਾਰ-ਵਾਰ ਨੂੰ ਜਪ ਕੇ ਦ੍ਰਿੜ ਕਰਕੇ ਆਪਣੀ ਜੋਤ ਉਹਦੀ ਜੋਤ ਵਿੱਚ ਇੱਕ ਕਰ ਲੈਂਦੇ ਹਨ। ਤੇ ਮਹਾਰਾਜ ਨੇ ਖੁਦ ਦੇਖੋ ਸੇਵਾ ਕਮਾਈ। ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ ਤੇ ਸਾਧ ਸੰਗਤ ਜੀ, ਜਿੰਨਾ ਚਿਰ ਭਾਈ ਜੇਠਾ ਜੀ ਰਹੇ ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨ ਧੋਂਦੇ ਰਹੇ, ਚਰਨ ਹੀ ਨਹੀਂ ਧੋਤੇ। ਖੁਦ ਬੀਬੀ ਭਾਨੀ ਜੀ ਮਹਾਰਾਜ ਦੀ ਸੁਪੁੱਤਰੀ ਸਨ, ਛੋਟੀ ਸਤਿਗੁਰੂ ਜੀ ਦੀ ਛੋਟੀ ਸੁਪੁੱਤਰੀ ਸਨ, ਲਾਡਲੀ ਸੁਪੁੱਤਰੀ, ਤੇ ਖੁਦ ਹੱਥੀਂ ਸੇਵਾ ਕਰਦੇ ਸੀ ਮਹਾਰਾਜ ਦੀ। ਅੰਮ੍ਰਿਤ ਵੇਲੇ ਉੱਠਣਾ, ਭਾਈ ਜੇਠਾ ਜੀ ਵੀ ਦੇਖੋ, ਭਾਈ ਸਾਹਿਬ ਜੀ ਭਾਈ ਜੇਠਾ ਜੀ ਵੀ ਹੱਥੀਂ ਸੇਵਾ ਕਮਾਉਂਦੇ ਰਹੇ, ਆਪ ਜਲ ਭਰ ਕੇ ਲੈ ਕੇ ਆਉਣਾ ਤੇ ਫਿਰ ਆਪ ਮਹਾਰਾਜ ਜੀ ਦਾ ਹੱਥੀਂ ਇਸ਼ਨਾਨ ਕਰਾਉਣਾ ਗੁਰੂ ਅਮਰਦਾਸ ਮਹਾਰਾਜ ਜੀ ਦਾ। ਕਿਉਂਕਿ ਮਹਾਰਾਜ ਜੀ ਬਜ਼ੁਰਗ ਅਵਸਥਾ 'ਚ ਸਨ, ਕਿਉਂਕਿ ਸੱਠ ਸਾਲ ਤੋਂ ਉੱਪਰ ਗੁਰਤਾ ਗੱਦੀ ਦੀ ਪ੍ਰਾਪਤੀ ਹੋਈ। ਖੁਦ ਮਹਾਰਾਜ ਜੀ ਨੇ ਲੰਮਾ ਸੇਵਾ ਚੌਦਾਂ ਸਾਲ ਗਾਗਰ ਢੋਂਦੇ ਰਹੇ। ਦੇਖੋ ਕਿੰਨੀ ਵੱਡੀ ਸੇਵਾ ਸੀ, ਉੱਭੀ ਸੇਵਾ ਕਮਾਈ ਉਹਨਾਂ ਨੇ ਫੁਰਨਿਆਂ ਤੋਂ ਰਹਿਤ। ਤੇ ਖੁਦ ਦੇਖੋ ਫਿਰ ਭਾਈ ਜੇਠਾ ਜੀ ਉਹੀ ਸੇਵਾ ਕਰਦੇ ਰਹੇ, ਸੇਵਾ ਕਰਦੇ ਰਹੇ। ਤਾਂ ਹੀ ਮਹਾਰਾਜ ਜੀ ਨੇ ਇੱਕ ਦਿਨ ਸੇਵਾ ਤੋਂ ਪ੍ਰਸੰਨ ਹੋ ਕੇ ਬਚਨ ਕੀਤਾ ਸੀ ਨਾ ਕਿ ਸਾਡੇ ਘਰ ਦਾ ਜਵਾਈ ਬਣੇਗਾ। ਸਤਿਗੁਰੂ ਜੀ ਦੇ ਜਵਾਈ ਬਣੇ, ਛੋਟੀ ਸੁਪੁੱਤਰੀ ਦਾ ਨਾਤਾ ਕਰਤਾ। ਪਹਿਲੋਂ ਲੋਕਾਂ ਨੇ ਯਤੀਮ ਕਿਹਾ, ਬੜਾ ਕੁਝ ਕਿਹਾ, ਮਿਹਣੇ ਮਾਰੇ, ਪਰ ਅੱਜ ਸਤਿਗੁਰੂ ਦਾ ਰੰਗ ਚੜ੍ਹ ਗਿਆ। ਖੁਦ ਹੱਥੀਂ ਉਹਨਾਂ ਨੇ ਇੰਨੀ ਸੇਵਾ ਕੀਤੀ, ਇਸ਼ਨਾਨ ਕਰਾਉਣਾ ਤੇ ਹੱਥੀਂ ਮਹਾਰਾਜ ਜੀ ਨੂੰ ਇਸ਼ਨਾਨ ਕਰਾ ਕੇ ਚਿੱਟੇ ਸਫੈਦ ਬਸਤਰ ਸਨ ਜਿਹੜੇ ਮਹਾਰਾਜ ਪਾਉਂਦੇ ਸੀ। ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਉਹ ਚਿੱਟੀ ਬਸਤਰ ਪਹਿਨਦੇ, ਕਿਉਂਕਿ ਬਜ਼ੁਰਗ ਅਵਸਥਾ ਸੀ, ਚਿੱਟਾ ਦਸਤਾਰਾ ਤੇ ਚਿੱਟੇ ਬਸਤਰ ਪਹਿਨਦੇ ਸੀ ਸਫੈਦ। ਤੇ ਉਸੇ ਤਰ੍ਹਾਂ ਹੀ ਦਾ ਸੀ ਜਿਹੜਾ ਦਰਸ਼ਨ ਕਰਨ ਆਏ, ਮਹਾਰਾਜ ਜੀ ਕਹਿੰਦੇ ਸਾਦੇ ਪਹਿਰਾਵੇ ਦੇ ਵਿੱਚ ਆਏ, ਸਾਦੇ ਬਸਤਰ ਪਹਿਨ ਕੇ ਬੀਬੀਆਂ ਭੈਣਾਂ ਜਿਨ੍ਹਾਂ ਨੇ ਦਰਸ਼ਨ ਕਰਨੇ ਹਨ ਉਹ ਸਫੈਦ ਬਸਤਰ, ਚਿੱਟੇ ਬਸਤਰ ਤਕਰੀਬਨ ਪਹਿਨ ਕੇ ਆਉਣ। ਸੰਗਤਾਂ ਜਿਹੜੀਆਂ ਨੂੰ ਕੋਈ ਮਹਾਰਾਜ ਜੀ ਨੇ ਹਦਾਇਤ ਸੀ, ਦਰਸ਼ਨ ਤਾਂ ਦਿੰਦੇ ਸੀ ਸਤਿਗੁਰੂ ਜੀ। ਪਹਿਲੋਂ ਪੰਗਤ ਦੇ ਵਿੱਚ ਪ੍ਰਸ਼ਾਦਾ ਛਕੋ, ਜਿਨ੍ਹਾਂ ਨੇ ਦਰਸ਼ਨ ਕਰਦੇ ਹਨ ਉਹ ਆਪ ਮਹਾਰਾਜ ਜੀ ਕਹਿੰਦੇ ਸਾਦੇ ਬਸਤਰ ਪਹਿਨ ਕੇ ਆਉਣ। ਤੇ ਰਾਜੇ ਦੀ ਰਾਣੀ ਨੇ ਘੁੰਡ ਕੱਢ ਲੈਣਾ, ਹਰੀ ਚੰਦ ਰਾਜੇ ਦੀ ਰਾਣੀ ਨੇ। ਤੇ ਮਹਾਰਾਜ ਜੀ ਨੇ ਹਦਾਇਤ ਕੀਤੀ ਸੀ, ਪਹਿਲੋਂ ਉਹਨੇ ਕਿਹਾ ਵੀ ਲੰਗਰ ਦੀ ਸੇਵਾ ਅਸੀਂ ਲੈਂਦੇ ਹਾਂ। ਗੁਰੂ ਰਾਮ ਅਮਰਦਾਸ ਮਹਾਰਾਜ ਜੀ ਨੂੰ ਕਿਹਾ ਕਿ ਸ੍ਰੀ ਗੋਬਿੰਦਵਾਲ ਸਾਹਿਬ ਦਰਸ਼ਨਾਂ ਵਾਸਤੇ ਆਏ, ਕਹਿੰਦੇ ਸਾਰੇ ਲੰਗਰ ਦੀ ਸੇਵਾ ਅਸੀਂ ਲੈਂਦੇ ਹਾਂ। ਮਹਾਰਾਜ ਜੀ ਕਹਿੰਦੇ ਇੱਕ ਦੀ ਸੇਵਾ ਨਹੀਂ ਹੈ, ਇੱਥੇ ਸਾਰੀਆਂ ਸੰਗਤਾਂ ਦਾ ਤਿਲ ਫੁੱਲ ਪੈਂਦਾ, ਕਿਨਕਾ ਕਿਨਕਾ ਮਾਤਰ ਸਾਰੇ ਹੀ ਪਾਉਂਦੇ ਹਨ ਤਾਂ ਲੰਗਰ ਬਣਦਾ। ਲੰਗਰ ਦੀ ਅਰਥ ਹੀ ਇਹ ਬਣਦਾ ਕਿ ਸਾਰਿਆਂ ਦਾ ਪਏ। ਕਹਿੰਦੇ ਤੁਸੀਂ ਇਕੱਲੇ ਲੰਗਰ ਨਹੀਂ ਕਰ ਸਕਦੇ, ਇਕੱਲੇ ਦੀ ਕਮਾਈ ਦਾ ਲੰਗਰ ਨਹੀਂ, ਸੰਗਤ ਛਕ ਸਕਦੀ, ਮੱਤ ਭ੍ਰਿਸ਼ਟ ਹੁੰਦੀ ਹੈ। ਮਹਾਰਾਜ ਜੀ ਨੇ ਕਿਹਾ, ਕਹਿੰਦੇ ਰਾਜਾ ਹੋਵੇ ਕੋਈ ਹੋਏ, ਅਸੀਂ ਉਹਦਾ ਦਸਵੰਧ ਨਹੀਂ ਲਵਾਂਗੇ ਸਾਰਾ, ਕਿਉਂਕਿ ਉਹ ਵਿੱਚ ਕਿਨਕਾ ਮਾਤਰ ਪਾ ਸਕਦਾ। ਇਸ ਦੇ ਕਹੇ ਕਿ ਸਾਰੀ ਸੇਵਾ ਲੰਗਰ ਦੀ ਮੈਂ ਲੈ ਲਾਂ, ਉਹ ਨਹੀਂ। ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਨਾ ਕਰਤੀ ਸੀ।
ਉਸ ਵੇਲੇ ਸਾਧ ਸੰਗਤ ਜੀ ਉਹ ਫਿਰ ਕਿਹਾ ਕਿ ਦਰਸ਼ਨ ਸਾਰੀ ਜਿੰਨੀ ਰਾਜੇ ਦੀ ਆਈ ਸੀ ਨਾ ਨਾਲ, ਜਿੰਨੇ ਸਿਪਾਹੀ ਆਏ ਸੀ, ਜਿੰਨਾ ਰਾਣੀਆਂ ਰਾਜੇ ਦੀਆਂ ਨਾਲ ਸਨ, ਤੇ ਮਹਾਰਾਜ ਨੂੰ ਬਚਨ ਜਾ ਕੇ ਬੇਨਤੀ ਕੀਤੀ ਕਿ ਦਰਸ਼ਨ ਕਰਨਾ ਚਾਹੁੰਦੇ ਹਨ ਗੁਰੂ ਰਾਮਦਾਸ ਅਮਰਦਾਸ ਸਾਹਿਬ ਜੀ ਮਹਾਰਾਜ ਨੂੰ। ਤੇ ਸਤਿਗੁਰੂ ਜੀ ਨੇ ਜਵਾਬ ਦਿੱਤਾ, ਕਹਿੰਦੇ ਭਾਈ ਜੇ ਦਰਸ਼ਨ ਕਰਨਾ ਚਾਹੁੰਦੇ ਹਨ ਉਹਨਾਂ ਨੂੰ ਕਹੋ ਕਿ ਸਫੈਦ ਕੱਪੜੇ ਪਾ ਕੇ ਆਉਣ, ਰਾਣੀਆਂ ਕੀ ਬਹੁਤਾ ਸਵਾਂਗ ਨਾ ਰਚ ਕੇ ਆਉਣ, ਬਹੁਤਾ ਤਿਆਰ ਹੋ ਕੇ ਜਿਵੇਂ ਗਹਿਣੇ ਪਾ ਕੇ ਜਾਂਦੀਆਂ ਨੇ ਬੀਬੀਆਂ ਭੈਣਾਂ। ਸਤਿਗੁਰੂ ਜੀ ਨੇ ਕਿਹਾ ਕਿ ਕਿਸੇ ਦਾ ਘੁੰਡ ਨਹੀਂ ਕੱਢਿਆ ਹੋਣਾ ਚਾਹੀਦਾ। ਜਿੰਨੀਆਂ ਇਸਤਰੀਆਂ ਨੂੰ ਮੂੰਹ ਕੱਜ ਕੇ, ਸਿਰ ਕੱਜ ਕੇ ਅਤੇ ਸਾਦੇ ਬਸਤਰ ਪਹਿਨ ਕੇ ਰਾਣੀਆਂ ਆਉਣ ਤਾਂ ਅਸੀਂ ਦਰਸ਼ਨ ਦਿਦਾਰੇ ਦੇਵਾਂਗੇ। ਕੋਈ ਐਸਾ ਸੰਗਤ ਦੇ ਵਿੱਚ ਨਾ ਆਏ ਜਿਹੜਾ ਕਿ ਘੁੰਡ ਕੱਢਿਆ ਹੋਵੇ, ਮੂੰਹ ਕੱਜ ਕੇ ਆਏ। ਮਹਾਰਾਜ ਜੀ ਨੇ ਹਦਾਇਤ ਕਰਤੀ ਸੀ ਪਹਿਲਾਂ ਹੀ। ਤੇ ਸਾਧ ਸੰਗਤ ਜੀ ਜਿਸ ਵੇਲੇ ਦਰਸ਼ਨਾਂ ਲਈ ਗਿਆ, ਰਾਜਾ ਬੜਾ ਖੁਸ਼ ਹੈ ਹਰੀ ਚੰਦ, ਨਾਲ ਰਾਣੀਆਂ ਹਨ, ਸਾਰੀ ਜਿੰਨੀ ਫੌਜ ਸੀ ਨਾਲ ਹੈ। ਮਹਾਰਾਜ ਜੀ ਨੇ ਦਰਸ਼ਨ ਦਿਦਾਰੇ ਬਖਸ਼ੇ। ਇੱਕ ਰਾਣੀ ਸੀ ਜਿਹਨੂੰ ਬੜਾ ਹੰਕਾਰ ਸੀ, ਉਹ ਬਹੁਤ ਸੋਹਣੀ ਸੀ, ਸੁਨੱਖੀ ਸੀ, ਉਹਨੂੰ ਹੰਕਾਰ ਸੀ ਕਿ ਮਹਾਰਾਜ ਜੀ ਮੇਰਾ ਮੁਖ ਵੇਖ ਕੇ ਕਿਤੇ ਮੋਹਿਤ ਨਾ ਹੋ ਜਾਣ। ਤੇ ਸਤਿਗੁਰੂ ਜੀ ਤੋਂ ਘੁੰਡ ਕੱਢਿਆ ਉਹਨੇ। ਘੁੰਡ ਕੱਢ ਕੇ ਜਦੋਂ ਸਾਹਮਣੇ ਗਈ, ਮਹਾਰਾਜ ਜੀ ਕਹਿੰਦੇ ਝੱਲੀ ਕੌਣ ਹੈ, ਇਹਨੂੰ ਵਾਪਸ ਕਰੋ। ਇੰਨਾ ਕੁ ਬਚਨ ਕਰਨ ਦੀ ਦੇਰ ਸੀ ਗੁਰੂ ਅਮਰਦਾਸ ਜੀ ਦੇ, ਉਹ ਰਾਣੀ ਝੱਲੀ ਹੋ ਗਈ ਸੀ ਨਾਲ ਹੀ। ਉਹ ਗੁਰਦੁਆਰਾ ਸੁਭਾਏ ਮਹਿਣਾ ਜਿੱਥੇ ਮਹਾਰਾਜ ਦਾ ਜੋੜਾ ਪਿਆ ਗੁਰੂ ਅਮਰਦਾਸ ਦਾ, ਦਰਸ਼ਨ ਕੀਤੇ ਹਨ ਅਸੀਂ ਵੀ। ਸਾਧ ਸੰਗਤ ਜੀ ਉਹ ਝੱਲੀ ਰਾਣੀ ਜਿਹੜੀ ਸੀ ਉਹ ਭੱਜ ਕੇ ਜੰਗਲ ਵਿੱਚ ਚਲੀ ਗਈ ਸੀ, ਆਪਣੇ ਕੱਪੜੇ ਪਾੜ ਲਏ। ਤੇ ਬੜੇ ਦਿਨ ਫੌਜ ਲੱਭਦੀ ਰਹੀ, ਰਾਜਾ ਲੱਭਦਾ ਰਿਹਾ ਕਿ ਲੱਭ ਜੇ, ਉਹ ਜੰਗਲ ਚੋਂ ਲੱਭੀ ਹੋਈ ਨਹੀਂ। ਤੇ ਦੇਖੋ ਰਾਜਾ ਉਹਨੂੰ ਛੱਡ ਕੇ ਚਲਾ ਗਿਆ। ਉਹ ਜੰਗਲ ਵਿੱਚ, ਉੱਥੇ ਜੰਗਲ ਵਿੱਚ ਹੀ ਕੱਪੜੇ ਪਾੜੇ ਉਹਨੇ, ਬੜਾ ਚਿਰ ਉਹਨੇ ਕੱਟਿਆ। ਤੇ ਮਹਾਰਾਜ ਜੀ ਦੇ ਬਚਨਾਂ ਨਾਲ ਹੀ ਠੀਕ ਹੋਈ ਸੀ। ਜਦੋਂ ਭਾਈ ਸੈਦਾ ਜੀ ਜਾਂਦੇ ਸੀ ਜੰਗਲ ਵਿੱਚ ਲੱਕੜਾਂ ਲੈਣ ਵਾਸਤੇ, ਉਹਦੇ ਰੋੜੇ ਮਾਰਦੀ ਸੀ, ਪੱਥਰ ਮਾਰਨੇ, ਤੇ ਭਾਈ ਸਾਹਿਬ ਜੀ ਨੇ ਲੰਗਰ ਬਾਲਣ ਇਕੱਠਾ ਕਰਨਾ ਲੰਗਰਾਂ ਵਾਸਤੇ, ਤੇ ਉਹਨੇ ਖਿਲਾਰ ਦੇਣਾ। ਬੜੇ ਦਿਨ ਤੰਗ ਕਰਦੀ ਰਹੀ, ਭਾਈ ਸਾਹਿਬ ਦੇ ਨਿਉਂਦਰਾਂ ਮਾਰਨੀਆਂ ਤੇ ਚੱਕੀਆਂ ਵੱਢਣੀਆਂ, ਕਿਉਂਕਿ ਦਿਮਾਗੀ ਮੈਂਟਲ ਸੀ, ਪਾਗਲ ਹੋ ਚੁੱਕੀ ਸੀ। ਤੇ ਭਾਈ ਸਾਹਿਬ ਜੀ ਤੰਗ ਹੋ ਗਏ। ਇੱਕ ਦਿਨ ਆਣ ਕੇ ਮਹਾਰਾਜ ਨੂੰ ਭਾਈ ਸਾਹਿਬ ਨੇ ਸ਼ਿਕਾਇਤ ਕੀਤੀ ਗੁਰੂ ਅਮਰਦਾਸ ਜੀ ਨੂੰ, ਕਹਿੰਦੇ ਮਹਾਰਾਜ ਇੱਕ ਜੰਗਲ ਦੇ ਵਿੱਚ ਚੜੇਲ ਹੈ, ਕਿਉਂਕਿ ਉਹਦਾ ਰੂਪ ਹੀ ਚੜੇਲਾਂ ਵਾਲਾ ਬਣ ਗਿਆ ਸੀ। ਨਹੁੰ ਵੱਡੇ ਵੱਡੇ ਹੋ ਗਏ, ਹੱਥਾਂ ਪੈਰਾਂ ਦੇ ਸਿਰ ਦੇ ਵਾਲ ਖਿਲਰੇ ਹੋਏ, ਬਸਤਰ ਪਾਟੇ ਹੋਏ। ਤੇ ਭਾਈ ਸਾਹਿਬ ਜੀ ਆਣ ਕੇ ਮਹਾਰਾਜ ਨੂੰ ਕਹਿੰਦੇ, ਮਹਾਰਾਜ ਜੀ ਅੱਜ ਨਹੀਂ ਮੈਂ ਜਾਣਾ, ਬਾਲਣ ਲੈਣ ਵਾਸਤੇ ਮੈਨੂੰ ਹੋਰ ਕਿਸੇ ਪਾਸੇ ਭੇਜੋ। ਉਹ ਜੰਗਲ ਵਿੱਚ ਐਡੀ ਚੜੇਲ ਹੈ ਜਿਹੜੀ ਕੱਪੜੇ ਪਾੜ ਦਿੰਦੀ ਹੈ ਤੇ ਪੱਥਰ ਮਾਰਦੀ ਹੈ, ਬਾਲਣ ਖਿਲਾਰ ਦਿੰਦੀ ਹੈ। ਸਤਿਗੁਰੂ ਜੀ ਹੱਸ ਪਏ, ਕਹਿੰਦੇ ਭਾਈ ਸਾਹਿਬ ਜੀ ਐ ਕਰੋ, ਆਹ ਰੁਮਾਲ ਲੈ ਜਾਓ। ਪਾਤਸ਼ਾਹ ਜੀ ਨੇ ਰੁਮਾਲ ਦਿੱਤਾ ਸੀ ਗੁਰੂ ਅਮਰਦਾਸ ਨੇ। ਕਹਿੰਦੇ ਭਾਈ ਸਾਹਿਬ ਜੀ ਆਹ ਰੁਮਾਲ ਲੈ ਜਾਓ, ਜਦੋਂ ਤੁਹਾਡੇ ਨੇੜੇ ਆਏਗੀ ਉਹਦੇ ਮੱਥੇ ਨਾਲ ਸੁਹਾ ਦੇਣਾ।
ਤੇ ਉਸੇ ਤਰ੍ਹਾਂ ਹੀ ਹੋਇਆ, ਭਾਈ ਸੈਦਾ ਜੀ ਜਾ ਗਏ ਜੰਗਲ ਦੇ ਵਿੱਚ, ਲੱਕੜਾਂ ਇਕੱਠੀਆਂ ਕੀਤੀਆਂ, ਉਹ ਚੜੇਲ ਆਈ ਸਾਹਮਣੇ ਰਾਣੀ। ਜਦੋਂ ਗਲ ਪੈਣ ਲੱਗੀ, ਭਾਈ ਸਾਹਿਬ ਨੇ ਫਟਾਫਟ ਮਹਾਰਾਜ ਜੀ ਦਾ ਨਾਮ ਲਿਆ, ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਨਾਮ ਲੈ ਕੇ ਨਾ ਉਹ ਜਿਹੜਾ ਰੁਮਾਲ ਸੀ ਸਤਿਗੁਰਾਂ ਦਾ ਬਖਸ਼ਿਆ ਹੋਇਆ, ਉਹ ਮੱਥੇ ਤੇ ਲਾਇਆ, ਨਾਲ ਦੀ ਨਾਲ ਉਹ ਉਸੇ ਰੂਪ ਵਿੱਚ ਆ ਗਈ, ਠੀਕ ਹੋ ਗਈ ਰਾਣੀ, ਉਹਦਾ ਪਾਗਲਪਨ ਦੂਰ ਹੋ ਗਿਆ। ਸਾਧ ਸੰਗਤ ਜੀ, ਉਹ ਸਹੀ ਹੋ ਗਈ। ਫਿਰ ਭਾਈ ਸੈਦਾ ਜੀ ਨੇ ਆਪਣੀ ਚਾਦਰ ਲਾਹ ਕੇ ਉਹਦੇ ਤੇ ਪਾਈ ਸੀ, ਕਿਉਂਕਿ ਸਰੀਰ ਤੋਂ ਨੰਗੀ ਸੀ, ਉਹ ਕੱਪੜੇ ਪਾਟੇ ਹੋਏ ਸੀ, ਤੇ ਆਪਣੀ ਚਾਦਰ ਪਾ ਕੇ ਉਹਦਾ ਸਰੀਰ ਢੱਕਿਆ ਤੇ ਮਹਾਰਾਜ ਜੀ ਦੇ ਕੋਲ ਲੈ ਕੇ ਗਿਆ ਭਾਈ ਸਾਹਿਬ। ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇਖ ਕੇ ਹੱਸ ਪਏ, ਕਹਿੰਦੇ ਭਾਈ ਸਾਹਿਬ ਜੀ ਆ ਗਏ ਹੋ ਸੈਦਾ ਜੀ? ਤੇ ਮਹਾਰਾਜ ਜੀ ਆ ਗਏ ਆ। ਕਹਿੰਦੇ ਇਹ ਰਾਣੀ ਹੈ, ਇਹ ਉਹ ਉਹ ਬੀਬੀ ਆ ਜਿਹੜੀ ਮੇਰੇ ਕੱਪੜੇ ਪਾੜਦੀ ਸੀ। ਸਤਿਗੁਰੂ ਜੀ ਹੱਸ ਪਏ, ਕਹਿੰਦੇ ਹੁਣ ਠੀਕ ਹੋ ਚੁੱਕੀ ਹੈ। ਤੇ ਮਹਾਰਾਜ ਜੀ ਕਹਿੰਦੇ ਤੁਸੀਂ ਬੇਟਾ ਇਹਨਾਂ ਤੇ ਚਾਦਰ ਪਾਈ ਹੈ, ਇਸ ਕਰਕੇ ਅੱਜ ਤੋਂ ਬਾਅਦ ਇਹ ਤੁਹਾਡੀ ਪਤਨੀ ਹੈ, ਇਹਨੂੰ ਨਾਲ ਲੈ ਜਾਵੋ, ਇਹ ਤੁਹਾਡੀ ਪਤਨੀ ਹੈ। ਭਾਈ ਸਾਹਿਬ ਜੀ ਕਹਿੰਦੇ ਕਿ ਮੇਰਾ ਤਾਂ ਪਹਿਲਾਂ ਹੀ ਸ਼ਾਦੀ ਹੋਈ ਹੈ, ਮੇਰੇ ਘਰ ਵਿੱਚ ਲੜਾਈ ਝਗੜਾ ਹੋਵੇਗਾ ਤੇ ਮੈਂ ਇੱਕ ਹੋਰ ਪਤਨੀ ਲੈ ਗਿਆ। ਤੇ ਮਹਾਰਾਜ ਜੀ ਨੇ ਕਿਹਾ ਨਹੀਂ, ਇਹਨੂੰ ਤਾਂ ਹੁਣ ਤੁਹਾਨੂੰ ਰੱਖਣਾ ਪੈਣਾ ਹੈ, ਕਿਉਂਕਿ ਤੁਸੀਂ ਇਹਨਾਂ ਅੰਗੇਜ ਢੱਕਿਆ, ਨੰਗਾਪਣ ਢੱਕਿਆ, ਆਪਣੀ ਚਾਦਰ ਪਾਈ, ਇਸ ਕਰਕੇ ਅੱਜ ਤੋਂ ਬਾਅਦ ਇਹ ਤੁਹਾਡੀ ਪਤਨੀ ਹੋ ਚੁੱਕੀ ਹੈ। ਕਿ ਉਹ ਪਤਨੀ ਬਣਾ ਕੇ ਭਾਈ ਸੈਦੇ ਜੀ ਦੇ ਨਾਲ ਹੀ ਤੋਰਤੀ। ਤੇ ਮਹਾਰਾਜ ਨੇ ਪੈਰ ਦਾ ਜੋੜਾ ਦਿੱਤਾ ਸੀ, ਦੋਵੇਂ ਜੋੜੇ ਦਿੱਤੇ। ਕਹਿੰਦੇ ਜਦੋਂ ਵੀ ਕੋਈ ਬਚਨ ਕੀਤੇ ਮਹਾਰਾਜ ਨੇ, ਅਜੇ ਵੀ ਉੱਥੇ ਬਚਨ ਲਿਖੇ ਹੋਏ ਹਨ ਕਿ ਜਦੋਂ ਵੀ ਪਾਗਲਪਨ ਵਾਲੀ ਕੋਈ ਔਰਤ ਕੋਈ ਵੀ ਆਏਗਾ, ਇਹ ਜੋੜਾ ਮੱਥੇ ਨੂੰ ਲਾਣਾ, ਉਹ ਠੀਕ ਹੋ ਜਾਵੇਗਾ। ਤੇ ਇਸੇ ਤਰ੍ਹਾਂ ਹੀ ਦੁਨੀਆ ਉੱਥੇ ਬਹੁਤ ਠੀਕ ਹੁੰਦੀ ਹੈ, ਜਿਨ੍ਹਾਂ ਨੂੰ ਹਲਕ ਪੈ ਜਾਂਦਾ ਜਾਂ ਦਿਮਾਗੀ ਮੈਂਟਲ ਹੁੰਦੇ ਹਨ ਲੋਕ, ਮਹਾਰਾਜ ਦਾ ਜੋੜਾ ਹੀ ਮੱਸਿਆਂ ਨੂੰ ਉੱਥੇ ਮੱਥੇ ਨੂੰ ਛੁਆਇਆ ਜਾਂਦਾ। ਉਹ ਜੋੜਾ ਉਸੇ ਅੰਸ਼ ਬੰਸ਼ ਦੇ ਵਿੱਚ ਹੈ, ਭਾਈ ਸਾਹਿਬ ਦੀ ਅੰਸ਼ ਬੰਸ਼ ਦੇ ਸਿੰਘ ਬਹਿੰਦੇ ਹਨ, ਉਹ ਜੋੜਾ ਮਸਤਕ ਨੂੰ ਛੁਆਇਆ ਜਾਂਦਾ। ਗੁਰੂ ਅਮਰਦਾਸ ਜੀ ਦਾ ਜੋੜਾ ਹੈ ਸੇਦੇਵਾਲ ਪਿੰਡ ਦੇ ਵਿੱਚ, ਮਾਨਸ ਮਾਨਸਾ ਜ਼ਿਲ੍ਹੇ ਦੇ ਵਿੱਚ ਮੌਣਕ ਦੇ ਵਿੱਚ ਇਹ ਜੋੜਾ ਹੈ। ਸੇਦੇਵਾਲ ਪਿੰਡ ਗੁਰਦੁਆਰਾ ਸਾਹਿਬ ਹੈ ਤੇ ਮਹਾਰਾਜ ਜੀ ਦੀ ਬਖਸ਼ਿਸ਼ ਹੈ। ਸਤਿਗੁਰੂ ਜੀ ਇੱਥੇ ਵੀ ਬਚਨ ਕਰਦੇ ਨੇ, ਸਾਧ ਸੰਗਤ ਜੀਓ, ਉਹਦੇ ਨਾਮ ਦੇ ਵਿੱਚ ਬਰਕਤਾਂ ਹਨ, ਤਾਕਤ ਹਨ। ਤੇ ਮਹਾਰਾਜ ਜੀ ਬਚਨ ਕਰਦੇ ਨੇ ਇਸ ਪਦ ਦੇ ਵਿੱਚ, ਸਤ ਸੰਗਤ ਮਨ ਭਾਈ ਹਰ ਰਸਨ ਰਸਾਈ। ਤੇ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਸੰਸਾਰ ਦੇ ਵਿੱਚ ਜਿਹੜਾ ਨਾਮ ਜਪਦਾ ਉਹਨੂੰ ਪ੍ਰਧਾਨਤਾ ਪ੍ਰਾਪਤ ਹੁੰਦੀ ਹੈ ਕਲਯੁਗ ਦੇ ਵਿੱਚ। ਤੇ ਅਖੀਰਲੀਆਂ ਤੁਕਾਂ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਗੁਰਮਤਿ ਹਰ ਪਾ ਗਾਇਆ, ਹਰ ਹਾਰ ਉਰ ਪਾਇਆ, ਹਰ ਨਾਮਾ ਕੰਠ ਧਾਰੇ। ਤੇ ਬਚਨ ਕਰਦੇ ਨੇ ਉੱਤਮ ਪਦ ਪ੍ਰਧਾਨ। ਮਹਾਰਾਜ ਜੀ ਕਹਿੰਦੇ ਉੱਤਮ ਪਦਵੀ ਦੀ ਪ੍ਰਾਪਤੀ ਹੁੰਦੀ, ਤਿਨ ਹਮ ਚਰਨ ਸਰੇਵੇ ਖਿਨ ਖਿਨ।
ਪਗ ਧੋਵੇ ਜਿਨ ਹਰ ਮੀਠ ਲਗਾਨ ਜੀਉ। ਜਿਨ੍ਹਾਂ ਨੂੰ ਮਹਾਰਾਜ ਜੀ ਕਹਿੰਦੇ ਉਹਦਾ ਨਾਮ ਦੀ ਬਖਸ਼ਿਸ਼ ਹੋ ਜਾਂਦੀ ਹੈ, ਨਾਮ ਮਿੱਠਾ ਲੱਗਦਾ, ਪਿਆਰਾ ਲੱਗਦਾ, ਮਹਾਰਾਜ ਜੀ ਕਹਿੰਦੇ ਉਹਨਾਂ ਦੇ ਚਰਨ ਕਮਲ ਅਸੀਂ ਧੋਣਾ ਕਰਦੇ ਹਾਂ। ਹਰ ਮਿੱਠਾ ਲਾਇਆ ਪਰਮ ਸੁਖ ਪਾਇਆ, ਮੁਖ ਭਾਗ ਭਾਗਾਂ ਰੀਤ ਰਚਾਰੇ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਮਨ ਨੂੰ ਮਹਾਰਾਜ ਨੇ ਨਾਮ ਦਾ ਮਿੱਠਾ ਲਾਤਾ ਨਾ, ਉਹਨਾਂ ਨੇ ਪਰਮ ਸੁਖ ਦੀ ਪ੍ਰਾਪਤੀ ਕੀਤੀ। ਮੁਖ ਭਾਗਾਂ ਰਤੀ ਚਾਰੇ, ਮਹਾਰਾਜ ਜੀ ਕਹਿੰਦੇ ਉਹਨਾਂ ਦੇ ਵੱਡੇ ਭਾਗ ਜਿਹੜੇ ਸੀ ਉਹ ਜਾਗ ਪਏ। ਗੁਰਮਤਿ ਹਰ ਗਾਇਆ, ਹਰ ਹਾਰ ਉਰ ਪਾਇਆ, ਹਰ ਨਾਮਾ ਕੰਠ ਧਾਰੇ। ਗੁਰੂ ਦੀ ਮੱਤ, ਗੁਰਮਤਿ ਭਾਵ ਕੀ ਗੁਰੂ ਦੀ ਮੱਤ ਮਹਾਰਾਜ ਜੀ ਕਹਿੰਦੇ ਜਦੋਂ ਲੈ ਲਈ, ਹਰ ਉਹਦੇ ਗੁਰੂ ਦੀ ਮੱਤ ਲੈ ਕੇ ਉਹਦੇ ਗੁਣਾਂ ਨੂੰ ਗਾਣਾ ਕੀਤਾ, ਉਹਦੇ ਗੀਤ ਗਾਣਾ ਕੀਤੇ, ਹਰ ਹਾਰ ਉਰ ਪਾਇਆ। ਜਿਵੇਂ ਸੰਸਾਰ ਦੇ ਵਿੱਚ ਇਸਤਰੀਆਂ ਸੰਸਾਰੀ ਗਹਿਣੇ ਪਾਉਂਦੀਆਂ ਨੇ, ਹਾਰ ਪਾਉਂਦੀਆਂ ਹਨ, ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਗੁਰਮੁਖ ਜਨਾਂ ਨੇ ਇਹ ਆਤਮਾ ਨੂੰ ਸ਼ੁਭ ਗੁਣਾਂ ਦਾ ਹਾਰ ਪਾਣਾ ਕੀਤਾ, ਹਰ ਨਾਮਾ ਕੰਠ ਗਲ ਦੇ ਵਿੱਚ, ਕੰਠ ਦੇ ਵਿੱਚ ਧਾਰਨ ਕੀਤਾ। ਸਭ ਇੱਕ ਸਿਸ਼ਟ ਸਮਤ ਕਰ ਦੇਖੈ, ਸਭ ਆਤਮ ਰਾਮ ਪਛਾਣ ਜੀਉ। ਤੇ ਮਹਾਰਾਜ ਜੀ ਕਹਿੰਦੇ ਉਹ ਪਰਮੇਸ਼ਰ ਜਿਹੜਾ ਉਹ ਇੱਕ ਅੱਖ ਦੇ ਨਾਲ ਇੱਕੋ ਜਿਹਾ ਸਾਰੀ ਸ੍ਰਿਸ਼ਟੀ ਨੂੰ ਦੇਖਦਾ। ਸਾਨੂੰ ਭੈ ਵਹਿਮ ਪੈਦਾ ਹੋ ਜਾਂਦਾ ਨਾ, ਭਰਮ ਪੈਦਾ ਹੋ ਜਾਂਦਾ ਕਿ ਸਾਨੂੰ ਆਹ ਨਹੀਂ ਦਿੱਤਾ ਜਾਂ ਸਾਨੂੰ ਦੁੱਖ ਬਖਸ਼ਿਆ ਉਹਨੇ। ਇਹ ਸਾਡੇ ਕਰਮਾਂ ਦੇ ਦੁੱਖ ਸੁੱਖ ਸਾਨੂੰ ਭੋਗਣੇ ਪੈਂਦੇ ਹਨ, ਪਰ ਮਾਲਕ ਜਿਹੜਾ ਸਾਡਾ ਪ੍ਰਭੂ, ਉਹ ਮਹਾਰਾਜ ਜੀ ਕਹਿੰਦੇ ਸਭ ਏਕ ਦ੍ਰਿਸ਼ਟ ਸਮਤ ਕਰ ਦੇਖੈ, ਇੱਕੋ ਅੱਖ ਦੇ ਨਾਲ ਇੱਕੋ, ਮਹਾਰਾਜ ਜੀ ਕਹਿੰਦੇ ਇੱਕੋ ਜਿਹਾ ਸਾਰਿਆਂ ਨੂੰ ਤੱਕਦਾ, ਕਿਸੇ ਨਾਲ ਉਹਦਾ ਦਵੈਸ਼ ਈਰਖਾ ਨਹੀਂ ਹੈ। ਹਰ ਧਰਮ, ਹਰ ਮਜ਼ਹਬ, ਹਰ ਲੋਕਾਂ ਨੂੰ ਇੱਕੋ ਜਿਹਾ ਖਾਣ ਲਈ, ਪਹਿਨਣ ਲਈ, ਵਰਤਣ ਲਈ ਉਹ ਬਖਸ਼ ਰਿਹਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਸਭ ਇੱਕ ਦ੍ਰਿਸ਼ਟ ਸਮਤ ਕਰ ਦੇਖੈ, ਸਭ ਆਤਮ ਰਾਮ ਪਛਾਣ ਜੀਉ। ਤੇ ਮਹਾਰਾਜ ਜੀ ਕਹਿੰਦੇ ਉਹ ਸਾਰਿਆਂ ਦੀ ਪਛਾਣ ਰੱਖਦਾ ਹੈ। ਹਰ ਹਰ ਜਸ ਗਾਇਆ ਪਰਮ ਪਦ ਪਾਇਆ, ਤੇ ਉੱਤਮ ਜਨ ਪ੍ਰਧਾਨ ਜੀਉ। ਉਹੀ ਪੰਕਤੀ ਮਹਾਰਾਜ ਜੀ ਬੰਦ ਵਿੱਚ ਵੀ ਅਖੀਰ ਤੇ ਦ੍ਰਿੜ ਕਰਾਉਂਦੇ ਹਨ, ਕਹਿੰਦੇ ਜਿਨ੍ਹਾਂ ਨੇ ਹਰ ਹਰ ਜਸ ਨੂੰ, ਉਹਦੇ ਗੀਤ ਨੂੰ ਗਾਣਾ ਕੀਤਾ, ਉਹਨਾਂ ਨੇ ਪਰਮ ਸੁਖ ਲੈ ਲਿਆ, ਪਰਮ ਪਦ ਦੀ ਪ੍ਰਾਪਤੀ ਕਰ ਲਈ। ਸਾਡੀ ਨਿਗਾਹ 'ਚ ਮਹਾਰਾਜ ਜੀ ਕਹਿੰਦੇ ਉਹ ਉੱਤਮ ਹਨ, ਉਹ ਜਨ ਪ੍ਰਧਾਨ ਹਨ ਜੀ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੱਥੇ ਚਾਰ ਬੰਦ ਮਹਾਰਾਜ ਜੀ ਦੇ ਸੰਪੂਰਨ, ਦੋ ਬੰਦ ਸੰਪੂਰਨ ਹੁੰਦੇ ਹਨ। ਸਾਧ ਸੰਗਤ ਜੀ, ਚਾਰ ਬੰਦਾਂ ਵਾਲੇ ਸ਼ਬਦ ਮਹਾਰਾਜ ਜੀ ਦੇ ਚੱਲ ਰਹੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।